ਫਗਵਾੜਾ ਦੇ ਅਰੋੜਾ ਕਲੋਨੀ ਮਸਤ ਨਗਰ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਦੋ ਮਹਿਲਾਵਾਂ ਸਮੇਤ ਚਾਰ ਵਿਅਕਤੀਆਂ ਉੱਪਰ ਕਾਰ ਵਿੱਚੋਂ ਹਜ਼ਾਰਾਂ ਰੁਪਏ ਦੀ ਨਗਦੀ, ਕਾਰ, ਮੋਟਰਸਾਈਕਲ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਨ ਦੇ ਗੰਭੀਰ ਦੋਸ਼ ਲੱਗੇ ਹਨ। ਪੀੜਤ ਵਿਅਕਤੀ ਅਨੁਸਾਰ ਉਕਤ ਸਾਰੇ ਮਾਮਲੇ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਫਿਲਹਾਲ ਪੀੜਤ ਵਿਅਕਤੀ ਨੇ ਇਸ ਸਬੰਧੀ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਪੀਟੂ ਫਲਾਈਂਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਦੀਗਰਾ ਦੀ ਰਿਪੋਰਟ ਕੀ ਨਾ ਜੀ ਆਪਣਾ ਮੇਰਾ ਪਾਜੀ ਸੰਦੀਪ ਸਿੰਘ ਨਾਮ ਆ ਉਹ ਸਿਪੀ ਸਰ ਕਿੱਥੇ ਰਹਿੰਦੇ ਆਪਾਂ ਇਹ ਰੋੜਾ ਕਲੋਨੀ ਮਸਨਦਰ ਪਾਜੀ ਸਰ ਕੀ ਮਾਮਲਾ ਕੀ ਸਾਰਾ ਜਿਹੜਾ ਮਾਮਲਾ ਪਾਜੀ ਇਹ ਆ ਵੀ ਮੈਂ ਆਪਣੀ ਵਾਈਫ ਨੂੰ ਛਡਾਉਣ ਗਿਆ ਸੀ ਦਿੱਲੀ ਠੀਕ ਆ ਜੀ ਦਿੱਲੀ ਛਡਾਉਣ ਗਿਆ ਸੀ ਤੇ ਮੈਂ ਘਰ ਲੋਕ ਲਾ ਕੇ ਗਿਆ ਸੀਗਾ ਤੇ ਇੱਥੇ ਗਵਾਂਡੀਆ ਨੂੰ ਚਾਬੀ ਦਿੱਤੀ ਸੀਦਾ ਨਾਮ ਹੈਗਾ ਕੀਤਾ ਉਹਨੂੰ ਅਸੀਂ ਕਹਿ ਕੇ ਗਏ ਸੀ ਵੀ ਮੇਰੇ ਸਹੁਰੇ ਪਰਿਵਾਰ ਦੇ ਵਿੱਚੋਂ ਤੁਸੀਂ ਇਹ ਸਾਮਾਨ ਲੈਣ ਆਉਣਾ ਸਿਰਫ ਕੱਪੜੇ ਲੈਣ ਆਉਣਾ ਮੇਰੇ ਨਾਲ ਕੱਪੜੇ ਕੱਢ ਕੇ ਉਹਨਾਂ ਨੂੰ ਭੇਜ ਦੇ ਇਹਨਾਂ ਨੇ ਪਾਜੀ ਕੀ ਕੀਤਾ ਵੀ ਇੱਥੇ ਇੱਕ ਮੁੰਡਾ ਸ਼ੀਰਾ ਹੁਣ ਚੰਦੂ ਨੂੰ ਕਹਿੰਦੇ ਆ ਹਰੀਆਵਾਦ ਆਇਆ ਉਹ ਨਾਲ ਆਇਆ ਤੇ ਸਮਾਨ ਸਮੂਹ ਉਹਦੇ ਨਾਲ ਕੋਈ ਮੁੰਡਾ ਆਇਆ ਤੇ ਉਹ ਆਏ ਤੇ ਭਾਜੀ ਮੇਰਾ ਜੋ ਘਰ ਦਾ ਰੱਛਣ ਪਾਣੀ ਸਾਰਾ ਲੈ ਗਏ ਗੱਡੀ ਲੈ ਗਏ ਮੋਟਰਸਾਈਕਲ ਲੈ ਗਏ ਅਸੀਂ ਫਿਰ ਦਰਖਾਸਤ ਵਗੈਰਾ ਦਿੱਤੀ ਤਨਨਾਮਪੁਰੇ ਥਾਣੇ ਦੇ ਵਿੱਚ ਤੇ ਕੱਲ ਦਿੱਤੀ ਸੀਗੀ ਤੇ ਅੱਜ ਸਵੇਰ ਦੌਰਾਨ ਫੋਨ ਕਰੀ ਜਾਂਦੇ ਸਾਰ ਜਿਹੜੀ ਗੱਡੀ ਕਿਹੜਾ ਮਾਡਲ ਆ ਤੇੜਾ ਨੰਬਰ ਆ ਉਹਦਾ ਗੱਡੀ ਭਾਜੀ 11 ਮਾਡਲ ਆ ਨੰਬਰ ਕੀ ਆ ਉਹਦਾ ਨੰਬਰ ਦਾ ਹੈਗਾ ਆ 730 ਅੰਮ੍ਰਿਤਸਰ ਨੰਬਰ ਆ ਜਿਹੜਾ ਮੋਟਰਸਾਈਕਲ ਆ ਉਹ ਆਪਣੇ ਫਰਵਾੜੇ ਦਾ ਨੰਬਰ ਆ ਉਹ ਹੈਗਾ 75 ਜਿਹੜੇ ਵਿਅਕਤੀ ਨੇ ਲੈ ਕੇ ਗਏ ਉਹਦਾ ਨਾਮ ਵਗੈਰਾ ਕੁਛ ਹੈ ਜਿਹੜੇ ਲੈ ਕੇ ਗਏ ਆ ਹਾਂਜੀ ਭਾਜੀ ਇੱਕ ਦਾ ਨਾਮ ਹੈਗਾ ਚੰਦੂ ਹਰਿਆਵਦ ਬਾਲਮੀਕਮ ਹੱਲੇ ਰਹਿੰਦਾ ਠੀਕ ਆ ਜੀ ਇੱਕ ਦਾ ਨਾਮ ਹੈਗਾ ਰਾਜੂ ਇੱਕ ਕੁੜੀ ਆ ਉਹਦਾ ਨਾਮ ਹੈਗਾ ਆ ਗੀਤਾ ਤੇ ਜਿਹਨੇ ਚਾਬੀ ਜਿਹਨੇ ਦਿੱਤੀ ਆ ਉਹਦਾ ਨਾਮ ਹੈਗਾ ਆ ਗੀਤਾ ਤੇ ਜਿਹੜੀ ਨਾਲ ਆਈ ਸੀ ਉਹਦਾ ਨਾਮ ਹੈਗਾ ਮਣੀ ਤੇ ਸਾਰੇ ਗਹਿਣਾ ਵਗੈਰਾ ਵੀ ਕੋਈ ਲੈ ਗਿਆ ਨਹੀਂ ਕੈਸ਼ ਸੀਗਾ ਥੋੜਾ ਜਿਹਾ ਕੈਸ਼ ਕਿੰਨਾ ਸੀ ਸਰ ਹੂੰ ਭਾਜੀ ਉਸ ਕਾ 30 35 40000 ਰੁਪਏ ਸੀਗਾ ਕੈਸ਼ ਵੀ ਲੈ ਗਿਆ ਕੈਸ਼ ਵੀ ਲੈ ਕੇ ਤੇ ਗੁੜੀਆਂ ਦੀ ਗੋਲਗ ਵੀ ਤੋੜ ਕੇ ਲੈ ਗਏ ਤੇ ਤੁਹਾਨੂੰ ਕਿੱਦਾਂ ਫਿਰ ਪਤਾ ਲੱਗਾ ਭਾਜੀ ਜਦੋਂ ਆਏ ਕੈਮਰੇ ਚੈੱਕ ਕੀਤੇ ਸਾਰੇ ਕਹਿੰਦੇ ਸੀ ਸੀਸੀਟੀਵੀ ਕੈਮਰੇ ਚ ਆਏ ਇਹ ਬੰਦੇ ਹਾਂਜੀ ਆਏ ਆ ਕਿੰਨੇ ਵਿਅਕਤੀ ਆ ਰਹੇ ਇਹ ਭਾਜੀ ਇੱਕ ਚੰਦੂ ਆ ਰਿਹਾ ਤੇ ਇੱਕ ਮਣੀ ਆ ਰਹੀ ਆ ਤੇ ਉਹਦਾ ਭਰਾ ਆ ਰਿਹਾ ਆ ਤੇ ਜਿਹੜਾ ਕੋ ਚਾਬੀ ਸੀ ਉਹ ਵੀ ਆ ਰਿਹਾ ਆ ਇੱਕ ਕੁੜਾ ਨਹੀਂ ਆਉਣਾ ਤੇ ਮੰਮੀ ਸੀ ਉਹ ਵੀ ਆ ਰਿਆ ਤੇ ਇਸ ਮਾਮਲੇ ਨੂੰ ਪੁਲਿਸ ਕਾਰਦ ਕੀਤੀ ਵੀ ਸ਼ਿਕਾਇਤ ਕੀਤੀ ਹੋਈ ਆ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਮੌਕੇ ਤੇ ਪੁਲਿਸ ਆਈ ਸੀ ਤੇ ਕੀ ਪ੍ਰਸ਼ਾਸਨ ਕੋ ਮੰਗ ਰਖਦੇ ਆਪਾਂ ਮੰਗ ਭਾਜੀ ਬਸ ਇਨਸਾਫ ਚਾਹੀਦਾ ਭਾਜੀ ਟੋਟਲ ਨੁਕਸਾਨ ਕਿੰਨਾ ਹੋ ਗਿਆ ਟੋਟਲ ਭਾਜੀ ਹੋ ਗਿਆ ਆ ਹਜੇ ਮੋਟਰਸਾਈਕਲ ਵੀ ਨਵਾਂ ਹੀ ਲਿਆ 2023 ਮਾਡਲ ਆ ਨੰਬਰ ਵਗੈਰਾ ਹੈ ਉਹਦਾ ਹਾਂਜੀ ਪੀਪੀ 36 ਕੇ 75 ਗੜ ਤੇ ਤੁਸੀਂ ਦਿੱਲੀ ਕੋ ਕਦੋਂ ਵਾਪਸ ਆਏ ਦਿੱਲੀ ਤੋਂ ਭਾਜੀ ਮੈਂ ਕੱਲ ਆਇਆ ਨਹੀਂ ਨੋ ਵਗੇ ਲੋਕ ਵਗੈਰਾ ਟੁੱਟੇ ਹੋਈ ਸੀ ਨਹੀਂ ਲੋਕ ਪਾਜੀ ਉਹ ਫੇ ਲੋਕ ਲਾ ਕੇ ਇਸ ਚਾਬੀ ਤੁਹਾਨੂੰ ਦੱਸੇ ਇੱਥੇ ਦੇ ਕੇ ਗਏ ਸੀ ਅਸੀਂ ਜਿਹੜਾ ਜਿਹੜੀ ਚਾਬੀ ਦਿੱਤੀ ਸੀ ਗੀਤਾ ਉਹਦਾ ਨਾਮ ਆ ਉਹ ਵੀ ਨਾਲ ਇੱਥੇ ਖੜੀ ਸੀ ਉਹ ਵੀ ਇੱਥੇ ਦੇ ਰਹਿਣ ਵਾਲੇ ਵੇਖੀ ਹਾਂ ਹਾਂਜੀ ਨਹੀਂ ਉਹ ਕਿਰਾਏ ਗਰੂ ਇੱਥੇ ਰਹਿੰਦੇ ਜਾਂ ਕੋਈ ਨਹੀਂ ਨਹੀਂ ਉਹਨਾਂ ਦਾ ਆਪਣਾ ਘਰ ਆ ਇਸੇ ਨਾਲ ਦੀ ਗਲੀ ਚ